ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਦੁਨੀਆ ਦੇ ਸਭ ਤੋਂ ਸੋਹਣੇ ਦੇਸ਼ ਸਵਿਟਜ਼ਰਲੈਂਡ ਤੋਂ। ਤੇ ਬਹੁਤ ਸਾਰੇ ਲੋਕਾਂ ਦਾ ਸੁਪਨਾ ਹੁੰਦਾ ਕਿ ਇੱਥੇ ਅਸੀਂ ਆਈਏ, ਕਦੇ ਇਹ ਦੁਨੀਆ ਦੇਖੀਏ, ਹੈ ਨਾ। ਅਸੀਂ ਇਸ ਗੱਲੋਂ ਖੁਸ਼ਕਿਸਮਤ ਹਾਂ ਕਿ ਅਸੀਂ ਆਪਣੇ ਸਪੈਸ਼ਲ ਮੂਮੈਂਟ ਦੇ ਲਈ ਅਸੀਂ ਇੱਥੇ ਆਏ ਸੀ ਐਨੀਵਰਸਰੀ ਦੇ ਲਈ। ਤੇ ਬਾਕੀ ਤੁਸੀਂ ਆਲਾ ਦੁਆਲਾ ਪਿਛਲੇ ਦੋ ਤਿੰਨ ਵਲੌਗਸ ਤੋਂ ਦੇਖ ਰਹੇ ਹੋ। ਤੇ ਅੱਜ ਸਾਡੀ ਐਨੀਵਰਸਰੀ ਹੈ ਤੇ ਅਸੀਂ ਸਪੈਸ਼ਲ ਇੱਥੇ ਇੱਕ ਰੈਸਟੋਰੈਂਟ ਦੇ ਵਿੱਚ ਆਏ ਹਾਂ। ਤੇ ਕਿਹੋ ਜਿਹਾ ਆਲਾ ਦੁਆਲਾ ਤੇ ਕੌਣ ਸਾਡੇ ਨਾਲ ਹੈ, ਉਹ ਤੁਹਾਨੂੰ ਮਿਲਾਉਂਦੇ ਹਾਂ। ਤੇ ਸਾਨੂੰ ਇੱਥੇ ਇੱਕ ਆਪਣੇ ਪੰਜਾਬੀ ਫੈਮਿਲੀ ਮਿਲ ਗਈ ਸੀ ਜੀ। ਇਹ ਸਾਬੀ ਭਾਈ ਜੀ ਨੂੰ ਤੁਸੀਂ ਪਿਛਲੇ ਵਲੌਗ 'ਚ ਵੀ ਦੇਖਿਆ ਹੋਣਾ। ਸਤਿ ਸ਼੍ਰੀ ਅਕਾਲ ਜੀ, welcome to our vlog. ਠੀਕ ਹੈ, ਤੇ ਇਹ ਸਾਡੇ ਭੈਣ ਜੀ ਨੇ ਨਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਨਵਾਂ ਸ਼ਹਿਰ ਤੋਂ ਤੁਸੀਂ? ਹਾਂਜੀ। ਇਹ ਨਵਾਂ ਸ਼ਹਿਰ ਤੋਂ ਨੇ, ਇਹ ਜਲੰਧਰ ਤੋਂ ਨੇ। ਤੇ ਨਾਲ ਸਾਡੇ ਇੱਕ ਛੋਟਾ ਜਿਹਾ ਬੇਬੀ ਹੈ, ਉਹ ਗੱਡੀ 'ਚ ਬੈਠਾ, ਉਹ ਬਾਹਰ ਆਉਂਦੇ ਆ, ਉਹਨਾਂ ਨੂੰ ਬਾਹਰ ਲਿਆਓ ਜੀ, ਉਹਨਾਂ ਨੂੰ ਵੀ ਮਿਲਾਉਂਦੇ ਆ।
ਨਿਆਣੇ ਨੂੰ ਕੱਢ ਲਿਆ।
ਤੇ ਨਾਲ ਮੈਂ ਤੁਹਾਨੂੰ ਦਿਖਾਦਾ, ਅਸੀਂ ਆਏ ਹੋਏ ਹਾਂ ਅੱਜ ਬੁਰਗਨ ਸਟਾਕ। ਇਹ ਲੂਜ਼ਰਨ ਦੇ ਕੋਲ ਪੈਂਦਾ, ਲੇਕ ਲੂਜ਼ਰਨ ਦੇ ਕੋਲ ਬੁਰਗਨ ਸਟਾਕ। ਇਹ ਰੈਸਟੋਰੈਂਟ ਹੈ, ਬਹੁਤ ਪਿਆਰਾ ਜਿਹਾ, ਪਹਾੜੀ ਤੇ ਬਣਿਆ ਹੋਇਆ, ਹਾਈਟ ਤੇ ਬਣਿਆ ਹੋਇਆ। ਤੇ ਇੱਧਰ ਸਵਿਟਜ਼ਰਲੈਂਡ ਦੀ ਖੂਬਸੂਰਤੀ ਹੈ, ਤੁਹਾਨੂੰ ਦੇਖਣ ਨੂੰ ਦੇਖੋ ਮਿਲਦੀ ਹੈ।
ਓ ਮਾਈ ਗॉड,
ਉਹ ਦੂਰ ਬਰਫ਼ ਵਾਲੇ ਪਹਾੜ ਤੇ ਹਰਾ ਭਰਾ ਆਲਾ ਦੁਆਲਾ। ਤੇ ਇੱਧਰ ਨਾਲ ਖੁਸ਼ੀ, Happy Anniversary ਜੀ।
ਠੰਡ ਲੱਗ ਰਹੀ ਹੈ ਅਜੇ ਤਾਂ।
ਠੰਡ ਲੱਗ ਰਹੀ ਆ?
ਆਏ ਆਏ ਸੁੱਕੀ ਐਨੀਵਰਸਰੀ ਨਹੀਂ ਮੰਨਦੀ।
ਹਾਂਜੀ, ਗਿਫਟ
ਤੋਹਫੇ ਲੈਣੇ ਪੈਣਗੇ, ਦੇਣੇ ਪੈਣਗੇ।
ਤੋਹਫੇ ਦੇਵਾਂਗੇ। ਚਲੋ ਅੰਦਰ ਪਹਿਲਾਂ ਕੇਕ ਕੱਟਦੇ ਆ।
ਮੈਂ ਮਫਲਰ ਜਿਹਾ ਚੱਕ ਹੀ ਲਿਆਵਾਂ ਯਾਰ।
ਠੰਡ ਤਾਂ ਬਾਈ ਕਹਿ ਰਹੀ ਹੈ ਇੱਥੇ ਇੰਨੀ ਕੁ ਜ਼ਿਆਦਾ ਠੰਡ ਹੈ ਨਾ, ਜਿੱਦਣ ਦੇ ਅਸੀਂ ਆਏ ਆ ਇੱਕ ਦਿਨ ਵੀ ਸੂਰਜ ਨਹੀਂ ਦੇਖਿਆ। ਤੇ ਕਿਉਂਕਿ ਮੌਸਮ ਯਾਰ ਬੱਦਲਵਾਈ ਰਹਿੰਦੀ ਹੈ, ਪਤਾ ਨਹੀਂ ਇੱਥੇ ਹਮੇਸ਼ਾ ਹੀ ਮੌਸਮ ਇਹੋ ਜਿਹਾ ਰਹਿੰਦਾ। ਬਾਈ ਜੀ ਤਾਂ ਕਹਿੰਦੇ ਵੀ ਇਹਨਾਂ ਦਿਨਾਂ 'ਚ ਮਾਰਚ 'ਚ ਥੋੜ੍ਹਾ ਜਿਹਾ ਮੌਸਮ ਐਵੇਂ ਦੀ ਰਹਿੰਦਾ ਹੈਗਾ। ਤੇ ਬਾਕੀ ਇਹ ਆ ਵੀ ਮੈਨੂੰ ਲੱਗਦਾ ਅਪ੍ਰੈਲ ਮਈ 'ਚ ਜਾ ਕੇ ਕਿਤੇ ਮੌਸਮ ਥੋੜ੍ਹਾ ਜਿਹਾ ਠੀਕ ਹੁੰਦਾ। ਵੈਸੇ ਨਾ ਸਵਿਟਜ਼ਰਲੈਂਡ 'ਚ ਗਰਮੀ ਘੱਟ ਹੀ ਪੈਂਦੀ ਹੈ, 25-28 ਡਿਗਰੀ ਮੌਸਮ ਮਸਾਂ ਹੁੰਦਾ ਹੈਗਾ। ਤੇ ਇਹ
ਟੈਂਪਰੇਚਰ, ਓ ਮਾਈ ਗॉड, ਕੋਈ ਫੈਸ਼ਨ ਨਹੀਂ ਕਰ ਸਕਦੇ ਇੱਥੇ ਤੁਸੀਂ।
ਖੁਸ਼ੀ ਦੀ ਇਹਨਾਂ ਦੀ ਚੋਇਸ ਸੀਗੀ ਕਿ ਐਨੀਵਰਸਰੀ ਤੇ ਸਵਿਟਜ਼ਰਲੈਂਡ ਜਾਣਾ ਹੈਗਾ। ਤੇ ਹੁਣ
ਅਸਲ 'ਚ ਇਹ ਤੋਹਫਿਆਂ ਦੀ ਗਰਮੀ ਤੋਂ ਅੱਕੇ ਪਏ ਸੀ ਨਾ।
ਤੇ ਠੰਡ ਹੀ ਠੰਡ। ਤੇ ਬਾਕੀ ਅਸੀਂ ਸਮਾਨ ਆਪਣਾ ਕਾਰ ਚੋਂ ਨਾਲ ਲੈ ਲਈਏ ਤੇ ਫਿਰ ਤੁਹਾਨੂੰ ਲੂਜ਼ਰਨ ਦਾ ਆਲਾ ਦੁਆਲਾ ਜਿਹੜਾ ਉਹ ਥੋੜ੍ਹਾ ਜਿਹਾ ਦਿਖਾਉਂਦੇ ਆ। ਤੇ ਇੱਥੇ ਨਿਆਣਿਆਂ ਨੂੰ ਆਪਣੇ ਤਾਂ ਗੋਦੀ ਚੱਕੀ ਫਿਰਦੇ ਆ। ਇੱਥੇ ਜੀ ਮਾੜਾ ਜਿਹਾ ਲੈ ਕੇ ਨਾ ਰੂਲ ਰੈਗੂਲੇਸ਼ਨ ਬਹੁਤ ਫੋਲੋ ਕਰਨੇ ਪੈਂਦੇ ਆ। ਤੇ ਬੈਲਟ ਲੱਗ ਗਈ। ਬਾਈ ਜੀ ਵੈਸੇ ਕੀਤਾ ਆਪਾਂ ਨਿਆਣਿਆਂ ਨਾਲ ਸਾਡੀ ਐਨੀਵਰਸਰੀ ਧੱਕਾ ਹੀ ਹੈ, ਠੰਡ 'ਚ ਇੰਨਾ ਹੈ ਬਾਹਰ ਲਈ ਫਿਰਦੇ ਆ ਨਾ।
ਨਹੀਂ, ਉਹ ਯੂਜ਼ ਟੂ ਆ ਰਿਪਨ, ਉਹ ਬਾਹਰ ਨੇ ਇੱਥੇ ਦਾ।
ਯੂਜ਼ ਟੂ।
ਹਾਂ,
ਹਾਂਜੀ, ਇਹ ਬਾਰਨ ਬਰਾਊਟ ਅਪ ਇੱਥੋਂ ਦੇ ਆ ਜੀ।
ਇਹ ਨਹੀਂ ਠੰਡ ਠੁੰਡ ਮੰਨਦਾ ਜਮਾ ਵੀ, ਹਨਾ।
ਦੇਖੋ ਕੰਬਲ ਚ ਲਿਪਟਿਆ ਪਿਆ।
ਤੇ ਜਿਹੜੀਆਂ ਇੱਥੇ ਪ੍ਰੈਮ ਆਉਂਦੀਆਂ ਨਾ, ਇਹ ਸਾਰੀਆਂ ਇਲੈਕਟ੍ਰਿਕ ਆਉਂਦੀਆਂ ਤੇ ਆਪਣੇ ਇੰਡੀਆ 'ਚ ਵੀ ਵੱਡੇ ਸ਼ਹਿਰਾਂ 'ਚ ਸ਼ਾਇਦ ਆਉਂਦੀਆਂ ਹੋਣਗੀਆਂ। ਤੇ ਇਹਦੇ ਬੈਟਰੀ ਹੁਣ ਇਹਦੇ ਸੁੱਚ ਦੱਬ ਦੇਣੀ ਆ, ਆਪੇ ਭੱਜਦਾ ਜਾਊਗਾ, ਹਨਾ ਜੀ?
ਇਹਦੇ ਕਿਤੇ ਇਹੀ ਹੈ ਬੈਟਰੀ ਵਾਲੀ ਕੋ ਕੋਈ ਹੋਰ ਹੈ?
ਇਹ ਬੈਟਰੀ ਵਾਲੀ ਆ, ਉਹਦੇ ਥੱਲੇ ਬੈਟਰੀ ਲੱਗੀ ਆ ਇਹਦੇ।
ਅੱਛਾ ਹਾਂ, ਉਹ ਸੀ ਰਿਪਨ ਹੇਠ।
ਹਾਂਜੀ, ਸਵਿਟਜ਼ਰਲੈਂਡ ਨਾ ਧਰਤੀ ਦਾ ਸੱਚੀਓ ਸਵਰਗ ਹੈਗਾ ਤੇ ਆਪਣੇ ਸਪੈਸ਼ਲ ਟਾਈਮ ਲਈ ਯਾਰ ਤੁਸੀਂ ਇੱਥੇ ਆ ਸਕਦੇ ਹੋ।
ਹਨਾ ਵੀ।
ਤੇ ਜੇ ਤੁਹਾਡਾ ਕੋਈ ਵੀ ਮਤਲਬ ਬਾਹਰਲੇ ਤਾਂ ਖਾਸ ਕਰਕੇ ਬਸ ਨਾ ਥੋੜ੍ਹੇ ਜਿਹੇ ਟਾਈਮ ਨੂੰ ਐਵੇਂ ਦਾ ਹੋਣ ਲੱਗ ਜਾਣਾ ਇਹ ਆਲਾ ਦੁਆਲਾ। ਦੇਖੋ ਕਿੱਡਾ ਸੋਹਣਾ ਫੁੱਲ ਨਿਕਲਣ ਲੱਗ ਗਏ ਨਾ। ਤੇ ਪਾਰਕਿੰਗ ਇੱਥੇ ਬਾਹਰ ਹੀ ਆ ਹੋਟਲ ਦੇ। ਇਹ ਸਾਰਾ ਅਸਲ 'ਚ ਰੈਸਟੋਰੈਂਟ ਹੈ ਬਹੁਤ ਵੱਡਾ। ਇਹ ਨਾ ਜਿੰਨਾ ਤੁਸੀਂ ਇਹ ਪਿੱਛੇ ਸਾਰਾ ਏਰੀਆ ਦੇਖ ਰਹੇ ਹੋ, ਇੱਥੇ ਰਹਿਣ ਲਈ ਵੀ ਮਿਲ ਜਾਂਦਾ ਹੈਗਾ ਤੇ ਜਿਹਨੇ ਰਹਿਣਾ ਉਹ ਰਹਿ ਵੀ ਸਕਦਾ ਕਿ। ਤੇ ਇਹਦਾ ਰੈਂਟ ਹੈ ਜਿਹੜਾ ਪਰ ਨਾਈਟ 1500 ਫਰੈਂਕ ਹੈ, 1500 ਫਰੈਂਕ ਤੇ 1.5 ਲੱਖ ਰੁਪਇਆ, ਕੋਈ 1,40,000 ਰੁਪਇਆ ਇੱਕ ਰਾਤ ਦਾ, ਇੰਨਾ ਕੁ ਰੈਂਟ ਹੈ ਇਹਦਾ।
1500। ਦੇਖੋ ਅਮੀਰ ਬੰਦੇ ਦੇਖੋ।
ਤੇ ਜਿਹੜੇ ਇੱਥੇ ਦੇ ਬੇਸਿਕ ਪ੍ਰਾਈਸ ਹੈ ਨਾ, ਜਿਵੇਂ ਪਿਛਲੇ ਵਲੌਗ 'ਚ ਤੁਹਾਨੂੰ ਦੱਸਿਆ ਸੀਗਾ, ਬੇਸਿਕ ਮੈਨੂੰ ਲੱਗਦਾ ਬਾਈ ਸਾਬੀ ਵੀ 5-6 ਹਜ਼ਾਰ ਤੋਂ ਘੱਟ ਤਾਂ ਨਹੀਂ ਥੱਲੇ ਕੋਈ ਹੋਟਲ ਮਿਲਦਾ ਇੱਥੇ ਜ਼ਿਊਰਿਕ ਵਗੈਰਾ 'ਚ, ਇੰਡੀਆ ਦੇ ਹਿਸਾਬ ਨਾਲ 50 ਫਰੈਂਕ ਦਾ, 60 ਦਾ, 70 ਤੋਂ 7,000 ਤੋਂ ਹੋਟਲ ਸ਼ੁਰੂ ਹੁੰਦੇ ਆ ਇੱਥੇ। ਤੇ ਤਾਂਹੀਓ ਕਹਿੰਦੇ ਆ ਵੀ ਜਿਹੜਾ ਥੋੜ੍ਹਾ ਜਿਹਾ ਐਕਸਪੈਂਸਿਵ ਮੰਨਿਆ ਜਾਂਦਾ ਨਾ ਇਹਨੂੰ। ਤੇ 1.5 ਲੱਖ ਦਾ ਤਾਂ ਹੈ ਹੋਟਲ ਸਾਡੇ ਸਾਹਮਣੇ ਹੀ ਆ, ਸਾਨੂੰ ਦਿਸ ਗਿਆ ਅੱਜ। ਬਾਕੀ ਇਦੋਂ ਵੀ ਮਹਿੰਗੇ ਮਹਿੰਗੇ ਹੋਣਗੇ। ਤੇ ਸਾਰਾ ਆਲੇ ਦੁਆਲੇ ਦੀ ਮੁੱਲ ਹੁੰਦਾ ਤੇ ਜਿੱਥੋਂ ਵਿਊ ਵਧੀਆ ਕਮਾਲ ਹੈ ਉਹਦਾ ਹੀ ਮੁੱਲ ਹੁੰਦਾ। ਇਹ ਹੈ ਹੋਟਲ, ਹੋਟਲ ਦਾ ਨਾਮ ਹੈਗਾ ਗ੍ਰੈਂਡ ਹੋਟਲ। ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ ਇਹਨੂੰ। ਬਾਈ ਜੀ ਆਪਾਂ ਗੂਗਲ ਤੇ ਦੇਖਿਆ ਸੀਗਾ, ਦਿਖਾਇਓ ਮਾੜਾ ਜਿਹਾ ਕੱਢ ਕੇ ਕਿੱਥੇ ਸੀ ਉਹ। ਅੱਜ ਨਾ ਇਹਨਾਂ ਨੇ ਥੋੜ੍ਹਾ ਜਿਹਾ ਡਿਸਕਾਊਂਟ ਲਾ ਰੱਖਿਆ ਬਾਈ, ਕਹਿੰਦੇ 1380 ਦਾ ਅੱਜ 3 ਤੋਂ 4 ਮਾਰਚ ਦਾ। ਠੀਕ ਹੈ।
ਕਿੱਧਰ ਗਏ?
ਆਹ ਬਾਈ ਜੀ ਕੀ ਆ ਇਹ? ਬਾਈ ਹੁਣੇ ਨਹੀਂ ਸੁਜੈਸਟ ਕੀਤਾ ਸੀ ਸਾਨੂੰ ਇਹ ਪਲੇਸ। ਜਿਹੜੀਆਂ ਨਾ ਇਹੋ ਜਿਹੀਆਂ ਸੋਹਣੀਆਂ ਜਿਹੀਆਂ ਥਾਵਾਂ ਹੁੰਦੀਆਂ, ਉਹ ਲੋਕਲ ਦੀ ਮਦਦ ਬਿਨਾਂ ਨਹੀਂ ਲੱਭਦੀਆਂ। ਬਾਈ ਜੀ ਜਿਵੇਂ ਇਹ ਰਹਿੰਦੀ ਇੱਥੇ ਆ ਤੇ ਇਹ ਆਪਾਂ ਨੂੰ ਜ਼ਿਊਰਿਕ ਮਿਲੇ ਸੀਗੇ ਤੇ ਇਹਨਾਂ ਨੇ ਇਹ ਜਗ੍ਹਾ ਸੁਜੈਸਟ ਕੀਤੀ ਹੈਗੀ। ਨਹੀਂ, ਅਸੀਂ ਤਾਂ ਬਾਈ ਜੀ ਲੇਕ ਲੂਜ਼ਰਨ ਸੋਚੀ ਸੀ, ਲੇਕ ਲੂਜ਼ਰਨ ਉਹਦੇ ਕਿਨਾਰੇ। ਮੈਂ ਕਿਹਾ ਉੱਥੇ ਉਹ ਵਧੀਆ ਹੈ ਨਾ, ਵਧੀਆ ਜਗ੍ਹਾ ਹੈ ਨਾ।
ਹਾਂਜੀ, ਉਹ ਵੀ ਬਹੁਤ ਵਧੀਆ ਜਗ੍ਹਾ ਹੈ। ਹਾਂਜੀ।
ਹਾਂਜੀ, ਇਹ ਇੱਥੇ ਆਉਂਦੇ ਜਾਂਦੇ ਰਹਿੰਦੇ ਆ, ਟਰੱਕ ਚਲਾਉਂਦੇ ਆ, ਇਹ ਟਰੱਕ ਚਲਾ ਕੇ ਪੂਰੇ ਸਵਿਟਜ਼ਰਲੈਂਡ 'ਚ ਗੇੜੇ ਦਿੰਦੇ, ਤਾਂ ਕਰਕੇ ਇਹਨਾਂ ਨੂੰ ਸਾਰੀਆਂ ਥਾਵਾਂ ਦਾ ਪਤਾ ਹੈਗਾ। ਜਿਹੜਾ ਨਾ ਇਹ ਦੇਸ਼ ਹੈਗਾ, ਇਹਨੇ ਛੋਟੀਆਂ ਤੋਂ ਛੋਟੀਆਂ ਪਹਾੜੀਆਂ ਤੇ ਮਤਲਬ ਕੁਛ ਨਾ ਕੁਛ ਬਣਾ ਰੱਖਿਆ, ਜਿਹਦੇ ਕਰਕੇ ਟੂਰਿਜ਼ਮ ਨੂੰ ਇੰਨਾ ਪ੍ਰਮੋਟ ਕਰਕੇ ਰੱਖਦਾ ਹੈਗਾ। ਇੱਥੇ ਤੁਹਾਨੂੰ ਹਰ ਛੋਟੀ ਤੋਂ ਛੋਟੀ ਜਗ੍ਹਾ, ਹਰ ਮਤਲਬ ਵੱਡੀ ਤਾਂ ਹੋਣੀ ਹੋਣੀ ਹੈ, ਉਹਨੂੰ ਕੁਛ ਨਾ ਕੁਛ ਬਣਾ ਕੇ ਟੂਰਿਸਟ ਅਟਰੈਕਸ਼ਨ ਬਣਾਇਆ ਹੈ, ਜਿੱਥੇ ਲੋਕ ਆਉਣ। ਇਹ ਕਮਾਲ ਹੋ ਗਈ ਯਾਰ, ਕਮਾਲ ਦਾ ਵਿਊ ਤੇ ਕਮਾਲ ਦਾ ਆਲਾ ਦੁਆਲਾ ਸਾਰਾ। ਤੇ ਇਹ ਲੂਜ਼ਰਨ ਹੈ ਬਾਈ ਜੀ ਸਾਰਾ?
ਹਾਂਜੀ ਭਾਜੀ, ਜਿਹੜਾ ਉਹ ਤੁਸੀਂ ਦੇਖਦੇ ਆ ਨਾ ਸਾਰਾ, ਉਹ ਸਾਰਾ ਲੂਜ਼ਰਨ ਆ ਸਾਰਾ।
ਹਾਂਜੀ, ਅੱਛਾ,
ਹਾਂਜੀ, ਉਹ ਲੇਕ ਦੇ ਆਲੇ ਦੁਆਲੇ ਤੱਕ, ਉਹ ਤੱਕ ਨਾ, ਤੇ ਬਾਅਦ ਚ ਛੋਟੇ ਛੋਟੇ ਪੈਂਦਾ ਲੂਜ਼ਰਨ ਚ ਹੀ ਆ, ਪਰ ਛੋਟੇ ਛੋਟੇ ਮੂਹਰੇ ਪਿੰਡ ਜਿਹਾ ਜੁੜੇ ਜੁੜੇ, ਇਕੱਠੇ ਇਕੱਠੇ ਜੁੜੇ ਆ ਸਾਰੇ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇਹ ਦੇਖੋ, ਇਹੋ ਜਿਹਾ ਜੀ ਸਵਿਟਜ਼ਰਲੈਂਡ ਕੁਛ। ਮੈਨੂੰ ਲੱਗਦਾ ਜੇ ਥੋੜ੍ਹੀ ਜਿਹੀ ਸਨਲਾਈਟ ਹੋਵੇ ਫਿਰ ਹੋਰ ਵੀ ਜ਼ਿਆਦਾ ਸੋਹਣਾ ਦਿਖੇ, ਹੈ ਨਾ ਜੀ?
ਹਾਂਜੀ ਭਾਜੀ।
ਫਿਰ ਦੂਰ ਤੱਕ ਹੋਰ ਵੀ ਸੋਹਣਾ ਦਿਖੂਗਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਇੱਥੇ ਅਲੱਗ-ਅਲੱਗ ਆ ਹੋਟਲ ਵਗੈਰਾ ਬਣਿਆ, ਸਾਰਾ ਪਹਾੜੀਆਂ ਦੇ ਬਣੇ ਵਸਿਆ ਹੋਇਆ ਵੈਸੇ। ਤੇ ਹੁਣ ਸਾਨੂੰ ਕੋਈ ਜਗ੍ਹਾ ਲੱਭ ਨਹੀਂ ਰਹੀ। ਵੈਸੇ ਕੁਦਰਤੀ ਤੌਰ 'ਤੇ ਤਾਂ ਬਹੁਤ ਸੋਹਣੀ ਜਗ੍ਹਾ ਸੀਗਾ, ਆਲਾ ਦੁਆਲਾ ਇੰਨਾ ਕੁ ਜ਼ਿਆਦਾ ਸੋਹਣਾ ਸੀਗਾ, ਪਰ ਇਹ ਬੰਦ ਹੋਣ ਕਰਕੇ ਸਾਨੂੰ ਫਿਰ ਥੋੜ੍ਹਾ ਜਿਹਾ ਇੱਥੇ ਸੈਲੀਬ੍ਰੇਟ ਕਰਨਾ ਔਖਾ ਹੋ ਜਾਊਗਾ। ਵੈਸੇ ਜੇ ਅਸੀਂ ਪੰਜਾਬੀਆਂ ਵਾਲਾ ਧੱਕਾ ਵੀ ਕਰ ਸਕਦੇ ਹਾਂ, ਥੱਲੇ ਮੇਜ਼ ਮੂਜ ਪਏ ਸੀ, ਅਸੀਂ ਲਾ ਕੇ ਕੇਕ ਤਾਂ ਕੱਟ ਸਕਦੇ ਸੀਗੇ, ਫਿਰ ਐਵੇਂ ਚੰਗਾ ਜਿਹਾ ਨਹੀਂ ਲੱਗਦਾ, ਕਿਉਂ ਬਾਈ ਜੀ?
ਹਾਂ, ਹਾਂਜੀ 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 ਹਾਂਜੀ, ਸਹੀ ਗੱਲ ਆ।
ਐਵੇਂ ਆ ਕੇ ਕੋਈ ਟੋਕਦੇ ਹੈ ਨਾ, ਤੇ ਬਾਕੀ ਸਪੈਸ਼ਲ ਦਿਨ ਹੁੰਦਾ ਹੈ। ਤੇ ਹੁਣ ਬਾਈ ਜੀ ਕਹਿੰਦੇ ਆਪਾਂ ਚੱਲਦੇ ਹਾਂ ਲੂਜ਼ਰਨ, ਸਵਿਟਜ਼ਰਲੈਂਡ ਦਾ ਸਭ ਤੋਂ ਸੋਹਣਾ ਸ਼ਹਿਰ, ਸਭ ਤੋਂ ਸੋਹਣਾ ਸ਼ਹਿਰ ਹੈ ਨਾ ਸਵਿਟਜ਼ਰਲੈਂਡ ਦਾ, ਸਭ ਤੋਂ ਵੱਧ ਟੂਰਿਸਟ ਆਉਂਦੇ ਆ।
ਹਾਂਜੀ ਹਾਂਜੀ, ਟੂਰਿਸਟ ਸਭ ਤੋਂ ਵੱਧ ਇੱਥੇ ਹੁੰਦਾ।
ਤੇ ਉੱਥੇ ਕਹਿੰਦੇ ਜਿਹੜਾ ਉੱਪਰੋਂ ਤੁਹਾਨੂੰ ਦਿਖਾਈ ਸੀ ਨਾ ਲੇਕ ਲੂਜ਼ਰਨ ਦਿਖ ਰਹੀ ਹੈ ਜਿਹੜੀ, ਇਹ ਕਹਿੰਦੇ ਆਪਾਂ ਹੇਠਾਂ ਉਹਦੇ ਲੂਜ਼ਰਨ ਲੇਕ ਦੇ ਕਿਨਾਰੇ ਚੱਲਦੇ ਹਾਂ, ਉੱਥੇ ਰੈਸਟੋਰੈਂਟ ਜਾਂ ਹੋਰ ਆਲਾ ਦੁਆਲਾ ਸੋਹਣਾ ਹੈਗਾ, ਤੇ ਉੱਥੇ ਆਪਾਂ ਸੈਲੀਬ੍ਰੇਟ ਕਰਦੇ ਹਾਂ। ਚੱਲੀਏ ਜੀ ਫਿਰ।
ਹਾਂਜੀ ਭਾਜੀ।
ਨਾਲੇ ਸਾਡਾ ਵੈਸੇ ਵੀ ਥੋੜ੍ਹਾ ਜਿਹਾ ਨਿਆਣਾ ਵੀ ਤੰਗ ਹੋ ਰਿਹਾ, ਕਿਉਂਕਿ ਵਿੰਡੀ ਬਹੁਤ ਇੰਨੀ ਕੁ ਜ਼ਿਆਦਾ ਹਵਾ ਚੱਲਦੀ ਹੈ ਨਾ, ਇਹ ਪਹਾੜੀ 'ਤੇ ਬਣਿਆ ਹੋਣ ਕਰਕੇ।
ਹੂੰ।
ਤੇ ਤੁਹਾਡੇ ਲਈ ਵੀ ਦੱਸਦਾ, ਕਦੇ ਤੁਸੀਂ ਆਪਣੇ ਸਪੈਸ਼ਲ ਮੂਮੈਂਟ ਨੂੰ ਇੰਜੋਏ ਕਰਨ ਦੇ ਲਈ ਆਉਣਾ ਹੋਵੇ ਨਾ, ਤੇ ਇਹ ਮਾਰਚ ਦੇ ਵਿੱਚ, ਮਾਰਚ ਤਾਂ ਚੱਲ ਰਹੀ ਹੈ, ਅਪ੍ਰੈਲ 'ਚ ਕਹਿੰਦੇ ਬਾਈ ਜੀ, ਅਪ੍ਰੈਲ 'ਚ ਓਪਨ ਹੁੰਦਾ ਇਹ, ਸਮਰ 'ਚ ਕਹਿੰਦੇ ਸੀ, ਹੈ ਜੀ?
ਹਾਂਜੀ ਭਾਜੀ, ਅਪ੍ਰੈਲ 'ਚ ਤਕਰੀਬਨ ਸਾਰਾ।
ਨਹੀਂ ਨਹੀਂ ਨਹੀਂ, ਸੰਡੇ ਬਾਈ ਜੀ, ਸੰਡੇ ਕਰਕੇ ਹੁੰਦਾ ਨਹੀਂ ਵੈਸੇ?
ਨਹੀਂ ਨਹੀਂ, ਇਹ ਹੁਣ ਸਿਆਲਾਂ ਕਰਕੇ ਬੰਦ ਆ।
ਸਰਦੀਆਂ ਕਰਕੇ ਬੰਦ ਆ।
ਸਰਦੀਆਂ ਕਰਕੇ ਬੰਦ ਆ, ਹਾਂਜੀ।
ਕਦੋਂ ਕਦੋਂ ਕਹਿੰਦੇ ਸੀ ਹੁਣ ਅਪ੍ਰੈਲ ਚ ਖੁੱਲੂਗਾ?
ਤਕਰੀਬਨ ਅਪ੍ਰੈਲ 'ਚ ਖੁੱਲ ਜਾਂਦਾ, ਹਾਂਜੀ।
ਅਪ੍ਰੈਲ ਚ।
ਅਪ੍ਰੈਲ ਦੇ ਪਹਿਲੇ ਹਫਤੇ ਦੇ ਵਿੱਚ ਸਾਰੇ ਉੱਪਰਲੇ ਰੋਡ ਵਗੈਰਾ ਵੀ ਖੁੱਲ ਜਾਂਦੇ ਆ।
ਹਾਂਜੀ, ਅੱਛਾ, ਅਪ੍ਰੈਲ ਚ।
ਹਾਂਜੀ, ਕਿਉਂਕਿ ਹੁਣ ਸਾਰੇ ਬੰਦ ਆ ਹਜੇ।
ਚਲੋ ਚੱਲਦੇ ਆਂ ਫਿਰ, ਆ ਜਾਓ। ਜਿਹੜੀ ਨਾ ਜਗ੍ਹਾ ਅਸੀਂ ਲੱਭ ਰਹੇ ਹਾਂ, ਅਸੀਂ ਆਊਟਡੋਰ ਲੱਭ ਰਹੇ ਹਾਂ ਕੁਛ, ਕਿ ਇਨਡੋਰ ਨਹੀਂ, ਸਾਨੂੰ ਆਊਟਡੋਰ ਕੁਛ ਚਾਹੀਦਾ ਵਧੀਆ ਜਿਹਾ। ਤੇ ਜਿਵੇਂ ਦੱਸ ਕੇ ਹਟੇ ਹਾਂ, ਸਵਿਟਜ਼ਰਲੈਂਡ ਆਏ ਹਾਂ, ਇੱਥੋਂ ਦੀ ਵਾਈਬ ਲਈਏ ਪ੍ਰੋਪਰਲੀ। ਜਿਵੇਂ ਰਾਜੇ ਬਾਈ ਹੋਰਾਂ ਨੇ ਮੇਰਾ ਜਨਮ ਦਿਨ ਮਨਾਇਆ ਸੀ ਨਾ ਲੇਕ ਦੇ ਕਿਨਾਰੇ। ਖੁਸ਼ੀ, ਕਿਹੜੀ ਜਗ੍ਹਾ ਦਾ ਨਾਮ ਕੀ ਸੀ ਉਹ? ਨਵਾਸ਼ਾ। ਨਵਾਸ਼ਾ ਮਨਾਇਆ ਸੀਗਾ, ਦਰਖਤਾਂ ਦੀ ਉਹ ਲਾ ਕੇ, ਬਲੂਨ ਬਲਾਨ ਜੇ ਲਾ ਕੇ ਸਾਰਾ, ਉਹ ਬੜਾ ਸੋਹਣਾ ਸੀਗਾ। ਕਮਾਲ ਹੋ ਗਈ ਯਾਰ, ਇਸ ਤੋਂ ਸੋਹਣੀ ਧਰਤੀ ਨਹੀਂ ਦੇਖੀ। ਵੈਸੇ ਮੈਂ ਉਮੀਦ ਕੀਤੀ ਸੀ ਪਰਸਨਲੀ ਵੀ ਨਾਰਵੇ ਨੂਰਵੇ 'ਚ ਇਹੋ ਜਿਹੇ ਘਰ ਹੋਣਗੇ, ਕਿਉਂਕਿ ਨਾਰਵੇ ਦਾ ਫੋਟੋਜ਼ ਵਗੈਰਾ ਜਾਂ ਵੀਡੀਓਜ਼ ਦੇਖਦੇ ਆ ਹਨਾ, ਪਤਾ ਲੱਗਦਾ ਕਿ ਨਾਰਵੇ ਜਾਂ ਡੈਨਮਾਰਕ, ਜਿਹੜੇ ਉੱਪਰਲੇ ਸਕੈਂਡੀਨੇਵੀਅਨ ਕੰਟਰੀ ਆ, ਫਿਨਲੈਂਡ ਹੋ ਗਿਆ, ਤੇ ਪਰ ਇੱਥੇ ਵੀ ਕਮਾਲ ਦਾ ਲੈਂਡਸਕੇਪ ਹੈ ਇਹ। ਬਹੁਤ ਸੋਹਣਾ ਸ਼ਹਿਰ ਹੈ ਯਾਰ ਜਿਹੜਾ ਲੁਜ਼ਰਨ ਹੈਗਾ। ਤੁਸੀਂ ਆਪਣੀ ਜਿਹੜੀ ਬਕਟ ਲਿਸਟ ਹੈ ਨਾ, ਜਦੋਂ ਆਉਂਗੇ, ਉਹਦੇ 'ਚ ਲੁਜ਼ਰਨ ਸ਼ਹਿਰ ਦਾ ਆਲਾ ਦੁਆਲਾ ਜ਼ਰੂਰ ਦੇਖਿਓ। ਇਹ ਲੁਜ਼ਰਨ ਸ਼ਹਿਰ ਦੇ ਹੁਣ ਅਸੀਂ ਉੱਪਰਲੇ ਪਾਸੇ ਖੜੇ ਆ, ਇਹੋ ਜਿਹਾ ਵਿਊ ਦੇਖੋ।
ਭਾਈ ਜਿੱਦਾਂ ਤੁਸੀਂ।
ਉੱਪਰ ਨਾ ਵਾਹਵਾ ਠੰਡ ਸੀਗੀ ਤੇ ਕਿਉਂਕਿ ਪਹਾੜੀ ਸੀ, ਮੌਸਮ ਖਰਾਬ ਸੀ, ਹਵਾ ਚੱਲਦੀ ਸੀ, ਤੇ ਸ਼ਹਿਰ 'ਚ ਪਹੁੰਚ ਗਏ ਹੁਣ ਅਸੀਂ। ਇੱਥੇ ਵਧੀਆ ਧੁੱਪ ਨਿਕਲੀ ਹੋਈ ਹੈ ਤੇ ਹੁਣ ਜਿਹੜੀ ਲੇਕ ਆ ਇੱਥੇ ਦੀ, ਤੇ ਲੇਕ ਦੇ ਕਿਨਾਰੇ ਜਾਣਾ ਅਸੀਂ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਇੱਥੇ ਹਰ ਸ਼ਹਿਰ ਕੋਲੇ ਆਪਣੀ ਲੇਕ ਆ, ਬਹੁਤ ਸਾਰੀਆਂ ਲੇਕਸ ਆ ਸਵਿਟਜ਼ਰਲੈਂਡ 'ਚ। ਤੇ ਜ਼ੁਰਿਕ ਦੀ ਆਪਣੀ ਲੇਕ ਹੈ, ਲੁਜ਼ਰਨ ਦੀ ਆਪਣੀ, ਇੰਟਰਲੇਕਨ ਦੀ ਆਪਣੀ ਹੈ। ਤੇ ਹੁਣ ਇੱਥੇ ਅਸੀਂ ਦੇਖਦੇ ਹਾਂ ਕੋਈ ਕਰੂਜ਼ ਦੇਖਦੇ ਹਾਂ, ਜੇ ਕੋਈ ਕਰੂਜ਼ ਸਾਨੂੰ ਮਿਲੂਗਾ। ਸਾਹਮਣੇ ਉਹ ਕਰੂਜ਼ ਖੜੇ ਆ।
ਇਹ ਨਾ ਸਵਿਟਜ਼ਰਲੈਂਡ ਦਾ ਸਭ ਤੋਂ ਸੋਹਣਾ ਸ਼ਹਿਰ ਹੈ ਜਿੱਥੇ ਅਸੀਂ ਆਪਣੀ ਐਨੀਵਰਸਰੀ ਮਨਾਉਣ ਦੇ ਲਈ ਆਏ ਹਾਂ। ਤੇ ਬਾਕੀ ਪ੍ਰਮਾਤਮਾ ਤੰਦਰੁਸਤੀਆਂ ਰੱਖੇ ਤੇ ਇਸੇ ਤਰ੍ਹਾਂ ਆਪ ਅਸੀਂ ਖੁਦ ਦੁਨੀਆ ਘੁੰਮਦੇ ਰਹੀਏ, ਦੇਖਦੇ ਰਹੀਏ ਤੇ ਨਾਲ ਤੁਹਾਨੂੰ ਦਿਖਾਉਂਦੇ ਰਹੀਏ, ਹੈ ਨਾ।
ਤੁਹਾਨੂੰ ਵੀ ਘੁਮਾਉਂਦੇ ਰਹੀਏ। ਤੁਹਾਡੇ ਬਹੁਤ ਸਾਰੇ ਸਾਨੂੰ ਪਿਆਰ ਵਾਲੇ, ਸਤਿਕਾਰ ਵਾਲੇ ਮੈਸੇਜ ਮਿਲ ਰਹੇ ਨੇ, ਤੁਹਾਡੀਆਂ ਬਹੁਤ ਬਹੁਤ ਦੁਆਵਾਂ ਸਾਨੂੰ ਮਿਲ ਰਹੀਆਂ ਨੇ।
ਤੇ ਜਿਨ੍ਹਾਂ ਨੇ ਹਾਂਜੀ ਅੱਜ ਸਾਨੂੰ ਦੁਆਵਾਂ ਭੇਜੀਆਂ ਤੇ ਬਹੁਤ ਸਾਰਾ ਪਿਆਰ ਦਿੱਤਾ, ਉਹਨਾਂ ਦਾ thank you so ਮੱਚ ਤੁਹਾਡਾ, ਤੇ ਜਿਉਂਦੇ ਵਸਦੇ ਰਹੋ।
ਸਾਨੂੰ ਤਾਂ ਲੱਗਦਾ ਹੀ ਹੈ ਵੀ ਜੇ ਤੁਸੀਂ ਸਾਨੂੰ ਇੰਨੀਆਂ ਇੰਨੀਆਂ ਦੁਆਵਾਂ ਦਿੰਦੇ ਹੋ ਨਾ, ਤਾਂ ਹੀ ਅਸੀਂ ਤੁਰੇ ਫਿਰਦੇ ਹਾਂ, ਹਨਾ।
ਤੁਹਾਡਾ ਪਿਆਰ ਹੈ ਤੇ ਦੇਖਣ ਵਾਲਿਆਂ ਦਾ ਸਾਰਾ ਦਿਨ ਸਾਨੂੰ ਅਸੀਸਾਂ ਦਿੰਦੇ ਹੋ, ਤਾਂ ਹੀ ਅਸੀਂ ਤੁਰੇ ਫਿਰਦੇ ਹਾਂ, ਤਾਂ ਹੀ ਅਸੀਂ ਤੁਹਾਨੂੰ ਇਹ ਸੋਹਣਾ ਜਿਹਾ ਦੇਸ਼, ਸੋਹਣੀਆਂ ਜਿਹੀਆਂ ਥਾਵਾਂ, ਆਲਾ ਦੁਆਲਾ ਦਿਖਾ ਰਹੇ ਹਾਂ। Thank you so ਮੱਚ ਤੁਹਾਡਾ ਦੋਵਾਂ ਦਾ, ਤੇ ਸਵਿਟਜ਼ਰਲੈਂਡ ਚੋਂ ਤੁਸੀਂ ਸਾਡੇ ਨਾਲ ਹਿੱਸੇਦਾਰ ਬਣੇ, ਹਾਂਜੀ। ਤੇ ਬਾਕੀ ਇਹ ਲਾਈਫ ਟਾਈਮ ਲਈ ਮੈਮਰੀ ਹੈ, ਹਨਾ।
ਇਹ ਲਾਈਫ ਟਾਈਮ ਵਾਲੀਆਂ ਮੈਮਰੀਜ਼ ਹੁੰਦੀਆਂ।
ਤੇ ਬਾਕੀ ਦੇਖਣ ਵਾਲਿਆਂ ਦਾ ਸਾਰਿਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਵਧਾਈਆਂ ਭੇਜੀਆਂ, ਅਗੇਨ thank you ਸਭ ਦਾ।